ਕਿ ਗਏ ਨੇ ਇਹਨਾਂ ਦੇ ਪੱਖ ਠੀਕ ਹੈ ਅਸੀਂ ਕਰ ਦਾਂਗੇ ਇਹਨਾਂ ਨੂੰ ਉੱਪਰ ਬਰਾਬਰ ਕਰ ਦਵਾਂਗੇ ਤਾਲੀਆ ਸਾਹਿਬ ਤੁਸੀਂ ਕਿਦੋਂ ਆਉਣਾ ਹੋ ਇੰਡੀਆ ਜਾਂ ਤੋਂ ਆਪਣੇ ਪਰਿਵਾਰ ਦਾ ਮੈਂਬਰ ਇੰਡੀਆ ਆਇਆ ਜੀ ਹਾਂ ਜੀ ਪਰ ਉਹਨਾਂ ਨੂੰ ਹਜੇ ਤੱਕ ਛੱਡੀ ਨਹੀਂ ਜਾ ਰਹੀ ਉਹ ਤੁਸੀਂ ਸੀਪੀ ਸਾਹਿਬ ਨੂੰ ਮਾਰ ਕੀਤੀ ਸੀ ਕੀ ਕੰਪਲੇਂਟ ਉਹਨਾਂ ਨੇ ਥੱਲੇ ਕਰਕੇ ਡੀਸੀਪੀ ਸਾਹਿਬ ਨੂੰ ਆਲਮ ਵੇਲੇ ਨੂੰ ਕੋਲਦਾ ਕੈਲੀਫੋਰਨੀਆ ਤੋਂ ਪਹਿਲੇ ਫੋਨ ਦੀਆ ਤੇ ਸਰ ਮੈਂ ਹਾਂ ਜੀ ਸੈਂਟ ਹਸ ਦੇ ਕੈਲੀਫੋਰਨੀਆ ਠੀਕ ਹੈ ਜੀ ਤੇ ਆਉਦਾ ਮੈਨੂੰ ਨੰਬਰ ਦੇ ਦਿਓ ਪਲੀਜ਼ ਤੇ ਮੈਂ ਆ ਕੇ ਅਗਲੇ ਦੋ ਵੀ ਕੱਲ ਤੋਂ ਕੁਈ ਸਿੱਧਾ ਮੇਰੇ ਫੋਨ ਤੇ ਕਾਲ ਕਰਨੀ 75 ਸਾਡੇ ਸਾਡਿਆਂ ਦਾ ਵੈਲਕਮ ਜੀ ਆਇਆਂ ਨੂੰ ਤੁਸੀਂ ਚੰਡੀਗੜ੍ਹ ਮੀਡੀਆ ਵਾਲੇ ਸਾਡੇ ਸਾਥੀ ਆਇਓ ਮੇਰੇ ਨਾਲ ਸਾਡੇ ਐਨਡੀਆਈ ਵਿੰਗ ਦੇ ਏਡੀਜੀਪੀ ਸਾਹਿਬ ਸਨਤ ਸਾਹਿਬ ਔਰ ਐਨਡੀਆਈ ਸਭਾ ਜਲੰਧਰ ਦੇ ਵਾਈਸ ਪ੍ਰਧਾਨ ਚਾਨਾ ਸਾਹਿਬ ਸਤਾਮ ਚਾਨਾ ਜੀ ਬਹੁਤ ਪੁਰਾਣੇ ਜਿਨ੍ਹਾਂ ਨੇ ਐਨਡੀਆਈ ਸਭਾ ਜਲੰਧਰ ਬੜਾਈ ਸੀਗੀ ਉਹ ਵੀ ਆਏ ਆ ਪਿਛਲੀ ਵਾਰ ਪ੍ਰਧਾਨ ਜੀ ਆਏ ਸੀ ਉਹ ਕਿਤੇ ਬਾਅਦ ਗਏ ਆਪਣੀ ਫੈਮਿਲੀ ਦੇ ਅਸੀਂ ਐਨਆਈ ਮਿਲਦੀ ਜਿਹੜੀ 2.5 ਘੰਟੇ ਪੂਰੇ ਲਾ ਕੇ ਹੁਣੇ ਖਤਮ ਕੀਤੀ ਐ ਪਿਛਲੀ ਵਾਰ ਅਸੀਂ 4 ਦਸੰਬਰ ਨੂੰ ਐਨਆਈ ਮਿਲਦੀ ਜਿਹੜੀ ਕੀਤੀ ਸੀਗੀ ਪਹਿਲੀ ਐਨਆਈ ਮਿਲਦੀ ਕੀਤੀ ਸੀਗੀ ਜਿਹਦੇ ਵਿੱਚ ਕਰੀਬ ਸਾਨੂੰ 98 ਕੇਸ ਜਿਹੜੇ ਆ ਮੁੜ ਕੇ 100 ਹੀ ਹੋ ਗਿਆ ਸੀਗਾ 100 ਕੇਸ ਜਿਹੜੇ ਸਾਨੂੰ ਆਏ 25 ਸਾਨੂੰ ਉਦੋਂ ਮੌਕੇ ਤੇ ਆਏ ਸੀਗੇ ਜਿਹੜੇ ਲਾਈਵ ਜਦੋਂ ਆਨਲਾਈਨ ਚਲਦੀ ਆ ਉਦੋਂ 25 ਲੋਕਾਂ ਨੇ ਆਪਣੀਆਂ ਸ਼ਿਕਾਇਤਾਂ ਸਾਨੂੰ ਜਿਹੜੀਆਂ ਆਨਲਾਈਨ ਕੀਤੀਆਂ ਸੀਗੀਆਂ ਉਹਦਾ ਜਿਹੜੇ ਸਾਨੂੰ ਈਮੇਲਾਂ ਦੇ ਥਰੂ ਕੀਤੀਆਂ ਉਹ ਸਾਨੂੰ 75 ਆਗੀਆਂ ਸੀਗੀਆਂ ਆਈ ਉਹਦੇ ਚੋਂ 51 ਜਿਹੜੀਆਂ 51 ਇੱਕ ਮਹੀਨੇ ਦੇ ਵਿੱਚ ਉਹ ਜਿਹੜੀਆਂ ਹੱਲ ਕਰਤੀਆਂ ਉਹਦਾ ਅੱਠ ਸਾਡੀਆਂ ਇਸ ਕਰਕੇ ਰਹਿ ਗਈਆਂ ਕਿ ਜਿਹੜੇ ਬੰਦਿਆਂ ਨੇ ਸਾਨੂੰ ਈਮੇਲਾਂ ਕੀਤੀਆਂ ਸੀਗੀਆਂ ਉਹਨਾਂ ਨੇ ਆਪਣਾ ਨਾਲ ਨਾਮ ਤੇ ਇੰਡੀਆ ਦਾ ਐਡਰੈਸ ਲਿਖਿਆ ਨਾ ਹੀ ਉਹਨਾਂ ਨੇ ਆਪਣੇ ਉਸ ਕੰਟਰੀ ਦਾ ਐਡਰੈਸ ਜਾਂ ਟੈਲੀਫੋਨ ਨਹੀਂ ਲਿਖਿਆ ਮੇਰੀ ਤੁਹਾਡੇ ਥਰੂ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਉੱਤੇ ਇੱਕ ਵਾਰ ਫੇਰ ਬੇਨਤੀ ਹੈ ਤੁਹਾਡੇ ਥਰੂ ਦੁਨੀਆ ਭਰ ਦੇ ਲੋਕਾਂ ਨੂੰ ਕਿ ਜਦੋਂ ਵੀ ਸਾਨੂੰ ਈਮੇਲ ਕਰਦੇ ਹੋ ਉਦੋਂ ਸਾਨੂੰ ਆਪਣੇ ਦੇਸ਼ ਦਾ ਐਡਰੈਸ ਆਪਣੀ ਨਾਲ ਟੈਲੀਫੋਨ ਨੰਬਰ ਤੇ ਆਪਣਾ ਜਿਹੜਾ ਇੰਡੀਆ ਦਾ ਤੁਹਾਡਾ ਐਡਰੈਸ ਹੈ ਔਰ ਇੰਡੀਆ ਦੇ ਵਿੱਚ ਜਿਹੜਾ ਕੋ ਤੁਹਾਡਾ ਰਿਲੇਟਿਵ ਭੈਣ ਭਰਾ ਸਾਡੇ ਨਾਲ ਸੰਪਰਕ ਕਰ ਸਕਦਾ ਉਹਦਾ ਨੰਬਰ ਜਿਹੜਾ ਜੂਤ ਭੇਜਿਆ ਕੋਦੋਂ ਸੋ اٹਕੇ ਸਾਡੇ ਉਰ ਰਹਿ ਗਏ ਬਾਕੀ ਕੇਸ ਸਾਡੇ ਇਨ ਪ੍ਰੋਸੈਸ ਐ ਉਹ ਮੇਰਾ ਖਿਆਲ ਹੈ ਹਫਤੇ ਦੇ ਵਿੱਚ ਵਿੱਚ ਪਿਛਲੀ ਮਿਲਣੀ ਵਾਲੇ ਕੇਸ ਜਿਹੜੇ ਆ ਅਸੀਂ ਸਾਰੇ ਹੱਲ ਕਰ ਦੇਾਂਗੇ ਹੁਣ ਜਦੋਂ ਅਸੀਂ ਇਹ ਐਨਐਡੀ ਮਿਲਣੀ ਦੂਜੀ ਅੱਜ ਵਾਲੀ ਮਿਲਣੀ ਜਿਹੜਾ ਅਨਾਉਂਸ ਕੀਤੀ ਤੇ ਸਾਨੂੰ 103 ਈਮੇਲਾਂ ਜਿਹੜੀਆਂ ਟੋਟਲ ਆਈਆਂ 103 ਕੇਸ ਜਿਹੜੇ ਆ ਸਾਨੂੰ ਕਿਤੇ ਆ ਤੇ ਹੁਣੇ 2.5 ਘੰਟਿਆਂ ਚ ਸਾਨੂੰ ਜਿਹੜਾ 49 ਬਕਫਕ ਦੇਸ਼ਾਂ ਤੋਂ ਮੈਨੂੰ ਖੁਸ਼ੀ ਹੈ ਕਿ ਦੁਨੀਆਂ ਦੇ ਵੱਖ-ਵੱਖ ਦੇ ਚੈਨਲ ਤੋਂ ਵੱਖ ਦੇ ਚੈਤੋਂ ਜਿਹੜੇ ਸਾਡੇ ਭੈਣ ਭਰਾ ਇਹਨਾਂ ਦਾ ਹੀ ਉਹਨਾਂ ਨੇ ਆਪਣੇ ਕੇਸ ਜਿਹੜੇ ਦੱਸੇ ਆ ਸਾਡਾ ਆਨਲਾਈਨ ਮਿਲਣੀ ਕਰਨ ਦਾ ਇਹ ਜਿਹੜਾ ਅਸੀਂ ਪ੍ਰੋਗਰਾਮ ਬਣਾਇਆ ਇਹਦਾ ਮਤਲਬ ਇਹ ਹੈ ਕਿ ਪਹਿਲਾਂ ਅਸੀਂ ਪਿਛਲੇ 2 ਸਾਲਾਂ ਦੇ ਵਿੱਚ 9 ਐਨਆਰਆਈ ਮਿਲਨੀਆਂ ਕੀਤੀਆਂ ਸਿਗਾ ਵੱਖ-ਵੱਖ ਸ਼ਹਿਰਾਂ 'ਚ ਵੱਖ-ਵੱਖ ਏਰੀਆ ਦੇ ਵਿੱਚ ਉਹਦੇ ਜਿਵੇਂ ਸਾਨੂੰ ਕਰੀਬ 2000 ਕੇਸ ਜਿਹੜਾ ਪ੍ਰਾਪਤ ਹੋਇਆ ਸੀਗਾ ਤੇ ਅਸੀਂ ਕਰੀਬ ਹੁਣ ਤੱਕ ਉਹਦੇ ਚੋਂ 17-1800 ਕੇਸ ਜਿਹੜਾ ਹੱਲ ਕਰਤਾ ਪਤਾ ਹੀ ਦੇਖਿਆ ਕਿ ਲੋਕ ਵਿਚਾਰੇ ਕੋਈ ਇੰਗਲੈਂਡ ਤੋਂ ਆਉਂਦਾ ਕੋਈ ਨਿਊਯਾਰਕ ਤੋਂ ਆਉਂਦਾ ਬੜੀ ਦੂਦੋ ਦੂਦਾਂ ਹੁੰਦੇ ਸੋ ਅਸੀਂ ਇਹ ਕਦੇ ਸਾਲ ਹੱਲ ਕਰਦਿਆ ਕਿ ਆਪਾਂ ਇਹ ਤਜਰਬਾ ਕਰਕੇ ਦੇਖਦੇ ਆ ਕਿ ਆਨਲਾਈਨ ਜਿਹੜੇ ਲੋਕ ਜਿਹੜੇ ਵਿਚਾਰੇ ਕੰਨ ਕਿਉ ਆਪਣੀਆਂ ਇੰਨੀਆਂ ਮਹਿੰਗੀਆਂ ਟਿਕਟਾਂ ਜਿਹੜੇ ਖਰੀਦੇ ਸੋ ਮੈਨੂੰ ਲੱਗਾ ਕਿ ਬਹੁਤ ਵਧੀਆ ਪਿਛਲੀ ਵਾਰ 25 ਹਜ਼ਾਰ 49 ਬੰਦੇ ਡਬਲ ਹੋ ਗਏ ਮਤਲਬ ਅੱਜ ਆਨਲਾਈਨ ਜਿਹੜੇ ਆਏ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਦੱਸੀਆਂ ਉਹਦਾ ਸੇ ਪੂਰੀ ਜੁਮਿਆਂਦੀ ਦੇ ਨਾਲ ਇਹ ਜਿਹੜੀਆਂ ਸ਼ਿਕਾਇਤਾਂ ਨੇ ਇਹਦਾ ਹੱਲ ਕਰਾਂਗੇ ਉਹ ਦੂਜਾ ਜਿਹੜਾ ਪੰਜਾਬ ਦੇ ਬਾਦ ਦੇ ਦੇ ਵਿੱਚ ਬਾਦ ਬੈਠੇ ਲੋਕ ਕੁਝ ਫਾਰਮਾ ਡਾ ਦਿੰਦੇ ਆ ਕੁਝ ਕਹਿੰਦੇ ਆ ਕਿ ਸਾਡੀ ਉੱਥੇ ਸਦਵਾਈ ਨਹੀਂ ਹੁੰਦੀ ਜੀ ਕੋਈ ਲੋਕਾਂ ਨੇ ਅੱਜ ਵੀ ਕਿਹਾ ਆਨਲਾਈਨ ਕਿਹਾ ਉਹਨਾਂ ਨੇ ਆਪਣੀਆਂ ਸ਼ਿਕਾਇਤਾਂ ਕੀਤੀਆਂ ਕਿ ਅਸੀਂ ਤਿੰਨ ਤਿੰਨ ਸਾਲ ਤੋਂ ਲੱਗੇ ਆ ਦੋ ਦੋ ਸਾਲ ਤੋਂ ਲੱਗੇ ਆ ਇੱਕ ਭਾਈ ਸਾਹਿਬ ਕਹਿ ਰਹੇ ਸੀ ਚਾਰ ਸਾਲ ਤੋਂ ਲੱਗੇ ਆ ਜੀ ਸਾਡੀ ਕੋਈ ਸਦਵਾਈ ਨਹੀਂ ਹੋਈ ਪਰ ਅਸੀਂ ਇਸੇ ਕਰਕੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਸਾਡੇ ਕੋਮੀ ਕਦਵਿੰਦਰ ਦਾਦਵਿੰਦ ਕੇਰਿਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਉਹ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਦੇ ਹੇਠ ਜਿਹੜਾ ਅਸੀਂ ਪੂਰੀ ਦੁਨੀਆ ਦੇ ਐਨਆਰਆਈਆਂ ਨੂੰ ਇਹ ਮੈਸੇਜ ਕਲਵੇ ਕਰਨਾ ਚਾਹੁੰਦੇ ਆ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਪੰਜਾਬ ਸਰਕਾਰ ਤੁਹਾਡੇ ਜਾਨ ਮਾਲ ਦੀ ਸੁਰੱਖਿਆ ਦੀ ਗਾਰੰਟੀ ਦਿੰਦੀ ਹੈ ਪੰਜਾਬ ਸਰਕਾਰ ਤੁਹਾਡਾ ਕੋਈ ਬਿਜ਼ਨਸ ਇੱਥੇ ਸ਼ੁਰੂ ਹੋ ਉਹਨੂੰ ਬਚਾਉਣ ਦੇ ਵਿੱਚ ਮਤ ਕਰੂਗੀ ਤੁਸੀਂ ਕੋਈ ਸ਼ੁਰੂ ਕਰਨਾ ਉਹਨੂੰ ਸ਼ੁਰੂ ਕਰਾਉਣ ਦੇ ਵਿੱਚ ਤੁਹਾਡੀ ਜਿਹੜੀ ਫੁੱਲ ਮਤ ਕਰੂਗੀ ਇਸ ਕਰਕੇ ਅਸੀਂ ਚਾਹੁੰਦੇ ਆ ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਤੇ ਆਉਂਦੇ ਵੀ ਡਰਦੇ ਸਾਡੇ ਤੇ ਪਛਾਹ ਹੋ ਜਾਣਾ ਇੱਕ ਵਾਰ ਪਿਛਲੀ ਵਾਰ ਵੀ ਕਿਹਾ ਸੀ ਅੱਜ ਤੁਹਾਡੇ ਥੋਂ ਕਹੂੰਗਾ ਕਿ ਜਿਹੜੇ ਇੰਨਾਂ ਦੇ ਵੀਰ ਮਿਲ ਕੋ ਪਿਛਲੇ ਦਮੰਬਰ ਵੀ ਨੇ ਤਿੰਨ ਚਾਰ ਅੰਨਦਾਈਆਂ ਨੇ ਕਾਲਾ ਕੀਤੀਆਂ ਕਿ ਸਾਡ ਅਸੀਂ ਆ ਆ ਨਹੀਂ ਸਕਦੇ ਇੰਡੀਆ ਮੈਂ ਕਿਹਾ ਕੀ ਹੋਇਆ ਕਹਿੰਦੇ ਜੀ ਸਾਡੇ ਤੇ ਝੂਠੇ ਪੁਲਜ ਦਰਜ ਹੋਏ ਆ ਪ੍ਰਾਪਰਟੀ ਦੇ ਕਰਕੇ ਜਿਹੜੀ ਵਿਰੋਧੀ ਪਾਰਟੀ ਉਹਨਾਂ ਨੇ ਸਾਡੇ ਤੇ ਪੱਛੇ ਦਰਜ ਕਰਾਉਂਦੇ ਆ ਮੈਂ ਤੁਹਾਡੇ ਥਰੂ ਫੇਰ ਇੱਕ ਦਾ ਸਾਰੀ ਦੁਨੀਆ ਦੇ ਅਨਰਦਈਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਹਾਡੇ ਤੇ ਕੋਈ ਤੁਹਾਡੀ ਪ੍ਰਾਪਰਟੀ ਕਰਕੇ ਕੋਈ ਜਾਤੀ ਮਸਲੇ ਕਰਕੇ ਜੇ ਕੋਈ ਝੂਠਾ ਕੇਸ ਦਰਜ ਹੋਇਆ ਤੇ ਤੁਸੀਂ ਆਓ ਮਿਲਦਾ ਸੰਪਰਕ ਕਰੋ ਸਾਡੇ ਮੈਂਕਮੇਨ ਨਾਲ ਸੰਪਰਕ ਕਰੋ ਸਰਕਾਰ ਨਾਲ ਸਾਡੀ ਨਾਲ ਸੰਪਰਕ ਕਰੋ ਅਸੀਂ ਤੁਹਾਡੇ ਸਾਰੇ ਕੇਸ ਜਿਹੜੇ ਉਹ ਰੱਦ ਵੀ ਕਰਾਵਾਂਗੇ ਜਿਹੜੇ ਜਿਹੜੇ ਆ ਉਹ ਤੁਹਾਡੀ ਜਿਹੜੀ ਕੁਝ ਲੋਕਾਂ ਨੇ ਚਾਲ ਚੱਲ ਕੇ ਤੁਹਾਡੀ ਐਂਟਰੀ ਬੰਦ ਕਰਾਈ ਇੰਡੀਆ ਦੀ ਉਹ ਐਂਟਰੀ ਵੀ ਓਪਨ ਕਰਾਵਾਂਗੇ ਤੁਸੀਂ ਆਓ ਪੰਜਾਬ ਤੁਹਾਡਾ ਪਿੰਡ ਤੁਹਾਡਾ ਸ਼ਹਿਰ ਤੁਹਾਡਾ ਜ਼ਮੀਨ ਤੁਹਾਡੀ ਐ ਕੋਠੀ ਤੁਹਾਡੀ ਐ ਆਰਾਮ ਨਾਲ ਆਓ ਤੁਹਾਨੂੰ ਕੋਈ ਵੀ ਕੋਈ ਬੰਦਾ ਪੰਜਾਬ ਦੇ ਵਿੱਚ ਕਿਸੇ ਐਨਆਰਆਈ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਨਹੀਂ ਕਰ ਸਕਦਾ ਜਿਹੜਾ ਕਬਜ਼ਾ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਔਰ ਕਬਜ਼ਾ ਲੈ ਕੇ ਦਵਾਂਗੇ ਕੁਝ ਲੋਕਾਂ ਨੇ ਕੁਝ ਏਰੀਆ ਦੇ ਵਿੱਚ ਜਿੱਦਾਂ ਮੰਨ ਲਓ ਕਿ ਜਨਰਲ ਦਾ ਹੈ ਗਿਆ ਉੱਥੋਂ ਬਹੁਤ ਸ਼ਿਕਾਇਤਾਂ ਆਉਂਦੀਆਂ ਕਿ ਸਾਡੀ ਕੋਠੀ ਮਾਲ ਲਈ ਜੀ ਸਾਡਾ ਪਲਾਟ ਮਾਲ ਲਿਆ ਜੀ ਅੱਜ ਵੀ ਇੱਕ ਕੇਸ ਦੇ ਵਿੱਚ ਉਹ ਕਹਿ ਰਹੇ ਕਿ ਸਾਡੀ ਕੋਠੀ ਕਿਸੇ ਨੇ ਮਾਲ ਲਈ ਹੈ ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਕੋਈ ਬੰਦਾ ਐਨਆਰਆਈ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰੂਗਾ ਪੰਜਾਬ ਸਰਕਾਰ ਕਬਜ਼ਾ ਨਹੀਂ ਹੁੰਦੂਗੀ ਉਹਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਹੈ ਐਨਆਰਆਈ ਸਰ ਪੰਜਾਬ ਦੀ ਰੀੜ ਦੀ ਹੱਡੀ ਦੇ ਐਨਆਰਆਈ ਜਿਹੜਾ ਅੱਜ ਪੰਜਾਬ ਜਿੱਥੇ ਖੜਾ ਹੈ ਜਿਸ ਵੀ ਹਾਲਤ ਦੇ ਵਿੱਚ ਖੜਾ ਇਸ ਹਾਲਤ ਦੇ ਵਿੱਚ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਦੁਨੀਆ ਭਰ ਦੇ ਇਨਾਂ ਦੇ ਜਾਂਦਾ ਬਹੁਤ ਵੱਡਾ ਰੋਲ ਆ ਉਹ ਸ ਰੋਲ ਨੂੰ ਜਿਹੜਾ ਅਗਨੋਰ ਨਹੀਂ ਕੀਤਾ ਜਾ ਸਕਦਾ ਸੋ ਇਹ ਜਿਹੜਾ ਅਸੀਂ ਸ਼ੁਰੂ ਕੀਤਾ ਇਹਨਾਂ ਦਾ ਹੀ ਮਿਲਦੀ ਦਾ ਇਹਨੂੰ ਬੜਾ ਜ਼ਬਰਦਸਤ ਰਿਸਪੌਂਸ ਮਿਲਿਆ ਰੋਜੀ ਕੇਸ ਹੋਂ ਦੇ ਇਹ ਤੋਂ ਆ ਜਿਹੜੇ ਮੈਂ ਤੁਹਾਨੂੰ ਉੱਧਾ ਦੱਸਤੇ ਸਾਡੇ ਕੋਲ ਐਪ ਦੀ ਤੇ ਰੋਜੀ ਕੇਸ ਆ ਜਾਂਦੇ ਦਫ਼ਤਰ ਮੇਰੇ ਘਰ ਜਦੋਂ ਉੱਥੇ ਜਾਂਦੇ ਆ ਆਪਣਾ ਵਸਾ ਜਾਂਦੇ ਆ ਤੇ ਅਸੀ ਕੇਸ ਆਈ ਜਾਂਦੇ ਆ ਮੈਂ ਹਰਕਤ ਨੂੰ ਕਹਿੰਦਾ ਕਿ ਕੋਈ ਨਹੀਂ ਤੁਸੀਂ ਲਓ ਸਾਨੂੰ ਸਭ ਪਲਾਉਣਾ ਉਹਦੀ ਹੈ ਜਿੱਥੇ ਹਾਈ ਕੋਰਟ ਮਾਨਯੋਗ ਜੱਜਾਂ ਨੇ ਕੋਈ ਫੈਸਲਾ ਕੀਤਾ ਜਾਂ ਥੜਲੀਆਂ ਕੋਰਟਾਂ ਨੇ ਕੋਈ ਫੈਸਲਾ ਕੀਤਾ ਉੱਥੇ ਸਾਨੂੰ ਥੋੜੀ ਸਵੱਸਿਆ ਹੁੰਦੀ ਆ ਪਰ ਜਿੱਥੇ ਕੋਰਟ ਨਹੀਂ ਇਨਵੋਲਡ ਉੱਥੇ ਸਭ ਅਸੀਂ ਜਿਹੜਾ ਇੱਕ ਤਲਫੀ ਐਨਆਰਆਈ ਦੀ ਮਤ ਕਰ ਲਈ ਜਿਹੜੇ ਤਿਆਰ ਰਹੀ ਨੇ ਕਿ ਕੋਈ ਵੀ ਆਵੇ ਅਸੀਂ ਕਿਸੇ ਨੂੰ ਹੱਥਾਂਾਂ ਦੀ ਜਿਹੜੀ ਮਤ ਕਰਦੀਆਂ ਸੋ ਮੈਂ ਮੈਂ ਸਭ ਨਾਲ ਕਿ ਅੱਜ ਦੀ ਐਨਆਰਆਈ ਮਿਲਦੀ ਵੀ ਜਿਹੜੀ ਆ ਉਹ ਬਹੁਤ ਸਫਲ ਰਹੀ ਹੈ ਇੰਨੇ ਕੇਸ ਆਉਣੇ 103 ਕੇਸ ਆਉਣੇ 49 ਬੰਦੇ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਤੋਂ ਆਨਲਾਈਨ ਹੋ ਕੇ ਆਪਣੀਆਂ ਸਮੱਸਿਆਵਾਂ ਦੱਸਦੇ ਆ ਇਹਦੇ ਤੋਂ ਸਾਬਤ ਹੈ ਕਿ ਦੁਨੀਆ ਭਰ ਦੇ ਐਨਆਰਆਈ ਜਿਹੜੇ ਆ ਉਹਨਾਂ ਦਾ ਵਿਸ਼ਵਾਸ ਪੰਜਾਬ ਸਰਕਾਰ ਦੇ ਵਿੱਚ ਹੈ ਪੰਜਾਬ ਸਰਕਾਰ ਵੀ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੀ ਹੈ ਕਿ ਅਸੀਂ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਸਾð ਮੇਰਾ ਆਪਣਾ ਪਰਿਵਾਰ ਐ ਐਨਆਰਆਈ ਆ ਇਸ ਕਰਕੇ ਮੈਂ ਕਿਸੇ ਵੀ ਐਨਆਰਆਈ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਪੰਜਾਬ ਚ ਨਹੀਂ ਆਉਂਦਿਆਂਗੇ ਖੁੱਲੇ ਦਿਲ ਨਾਲ ਆਪਣੇ ਕੇਸ ਲੈ ਕੇ ਆਓ ਅਸੀਂ ਤੁਹਾਨੂੰ ਢੀਕਦੇ ਆਂ ਪੰਜਾਬ ਆਪਣੀਆਂ ਬਾਹਾਂ ਖੋਲ ਕੇ ਤੁਹਾਡੀ ਵੇਟ ਕਰ ਰਿਹਾ ਜੋ ਮੱਦੀ ਕਰੋ ਕੰਮ ਕਰੋ ਆਪਣੇ ਸਕੂਲਾਂ ਨੂੰ ਠੀਕ ਕਰੋ ਆਪਣੇ ਪਿੰਡਾਂ ਵਿੱਚ ਗਰਾਉਂਡਾਂ ਨੂੰ ਠੀਕ ਕਰੋ ਲਾਇਬ੍ਰੇਰੀਆਂ ਬਣਾਓ ਹਸਪਤਾਲ ਬਣਾਓ ਜੋ ਵੀ ਤੁਸੀਂ ਕਰਨਾ ਆ ਕੇ ਕਰੋ ਤੁਹਾਨੂੰ ਕਿਸੇ ਕਿਸਮ ਦੀ ਕੋਈ ਕਾਫਟ ਨਹੀਂ ਆਉਂਦਿਆਂਗੇ ਇਹ ਸਾਡੀ ਅੱਜ ਦੀ ਐਨਆਰਐ ਮਿਲਦੀ ਦਾ ਜਿਹੜਾ ਹੱਥ ਸੀਗਾ ਇਹ ਬਹੁਤ ਵਧੀਆ ਅੱਜ ਇਹ ਨਰਿ ਬਿਲਦੀ ਹੋਈ ਅੱਜ ਕਿਸ ਤਰ੍ਹਾਂ ਦੇ ਕੇਸ ਆਏ ਨੇ ਜਿਆਦਾਤਰ ਐਨਆਰਆਈ ਦੀ ਸ਼ਿਕਾਇਤਾਂ ਕੀ ਨੇ ਨਹੀਂ ਐਨਆਰਆਈ ਦੀਆਂ ਦੋ ਤਿੰਨ ਸ਼ਿਕਾਇਤਾਂ ਨੇ ਇੱਕ ਉਹਨਾਂ ਦੇ ਪ੍ਰਾਪਰਟੀ ਦੇ ਕੇਸ ਆਉਂਦੇ ਆ ਜਿਆਦਾ ਦੂਜੇ ਕੋ ਜਿਹੜੇ ਸ਼ਾਦੀਆਂ ਦੇ ਵਿਆਹ ਸ਼ਾਦੀਆਂ ਦੇ ਕੇਸ ਆ ਜਿਹੜੇ ਉਹ ਡਿਸਪਿਊਟ ਦੇ ਲੋਕਾਂ ਦੇ ਉਹ ਵੀ ਕਰਦੇ ਆ ਕੋਈ ਕੁੜੀ ਬੁੰਡਾ ਕੋਈ ਮੁੰਡਾ ਵਿਆਹ ਕਰਾ ਕੇ ਚਲਾ ਗਿਆ ਉਹ ਕੁੜੀ ਕੋ ਪੈਸੇ ਲੈ ਗਿਆ ਕੋਈ ਲੜਕੀ ਇੱਧਾ ਚਲੇਗੀ ਉਹ ਵੀ ਸਾਡੇ ਕੋਲ ਕੇਸ ਜਿਹੜੇ ਆਉਂਦੇ ਆ ਮੁੱਖ ਜਿਹੜੇ ਕੇਸ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਆ ਜਾਂ ਜਿਹੜੇ ਪਲਟ ਗਿਆ ਵੀ ਮੈਂ ਇੱਕ ਗੱਲ ਹੋਰ মিডিਆ ਦੇ ਥਰੂ ਕਹਿਣਾ ਚਾਹੁੰਦਾ ਕਿ ਜ਼ਿਆਦਾਤਰ ਕੇਸ ਆਉਂਦੇ ਆ ਫੈਮਲੀ ਦੇ ਫੈਮਲੀ ਦੇ ਐਨਆਰਆਈ ਜਿਹੜਾ ਕਹਿੰਦਾ ਜੀ ਮੇਰੇ ਮੇਰੇ ਪ੍ਰਾਧਾਨ ਦੇ ਕਬਜ਼ਾ ਕਰ ਲਿਆ ਜੀ ਮੇਰੇ ਚਾਚੇ ਦੇ ਪੁੱਤਾਂ ਨੇ ਕਬਜ਼ਾ ਕਰ ਲਿਆ ਮੇਰੇ ਮਾਮੇ ਦੇ ਪੁੱਤਾਂ ਨੇ ਕਬਜ਼ਾ ਕਰ ਲਿਆ ਕਈ ਥਾਵਾਂ ਤੇ ਪਿਓ ਕਹਿੰਦੇ ਆ ਮੇਰੀ ਜਾਇਦਾਦ ਤੇ ਪੁੱਤਾਂ ਨੇ ਕਬਜ਼ਾ ਕਰ ਲਿਆ ਸਾਡ ਮੇਰੀ ਹੱਥ ਜੋੜ ਕੇ ਬੇਨਤੀ ਆ ਆਪਾਂ ਪੰਜਾਬੀ ਆ ਆਪਾਂ ਸਿੱਖ ਆ ਆਪਣੇ ਪਰਿਵਾਰਾਂ ਦੀ ਆਪਣੇ ਫੈਮਲੀ ਮੈਂਬਰਾਂ ਦੇ ਕਬਜ਼ਾ ਨਾ ਕਰੋ ਅਸੀਂ ਪਿਛਲੇ ਦੋ ਤਿੰਨ ਸਾਲ ਤੋਂ ਇਹ ਐਨਆਈ ਮਿਲਦੀਆਂ ਕਾਵੇ ਆਹਦਾ ਇਦਨੇ ਐਨਆਈ ਮਿਲਦੀਆਂ ਦੇ ਵਿੱਚ ਇੱਕ ਵੀ ਆ ਮੰਤਰੀ ਸਾਹਿਬ ਲਈ ਕੁਰਸੀ ਲਾ ਕੇ ਇੱਕ ਵੀ ਇੱਕ ਵੀ ਜਿਹੜਾ ਕੇਸ ਇਦਾਂ ਦਾ ਵੀ ਆਇਆ ਕਿ ਕਿਸੇ ਨੇ ਪੰਜਾਬ ਦੀ ਹੱਦ ਤੋਂ ਬਾਹਰ ਆ ਕੇ ਕਿਸੇ ਨੇ ਕੋਈ ਜੁਪੀ ਵਾਲੇ ਨੇ ਦਿੱਲੀ ਵਾਲੇ ਨੇ ਹੁੜਾੜੇ ਵਾਲੇ ਨੇ ਬਿਹਾਰ ਵਾਲੇ ਨੇ ਸਾਡੀ ਕਿਸੇ ਪ੍ਰਾਪਰਟੀ ਤੇ ਕਬਜ਼ਾ ਕੀਤਾ ਵਾ ਇੱਕ ਕੇਸ ਇਦਾਂ ਦਾ ਅਜੇ ਤੱਕ ਨਹੀਂ ਆਇਆ ਜਦੋਂ ਆਉਂਦਾ ਉਦੋਂ ਇਹੀ ਕੇਸ ਹੁੰਦਾ ਜੀ ਮੇਰੇ ਚਾਚੇ ਦੇ ਪੁੱਤਾਂ ਨੇ ਕਰਤਾ ਜੀ ਮੇਰੇ ਵੱਡੇ ਅੱਜ ਵੀ ਇੱਕ ਕੇਸ ਆਇਆ ਸੀਗਾ ਕਿ ਮੇਰੇ ਵੱਡੇ ਭਾਈ ਸਾਹਿਬ ਨੇ ਬੇਦਾ ਆ ਕੁਝ ਸੰਭਲ ਲਿਆ ਸੋ ਮੇਰੀ ਬੇਨਤੀ ਹੈ ਪ੍ਰਭਾਉ ਆਪਾਂ ਆਪਣੇਆਂ ਦੀ ਜਾਇਦਾਦ ਤਾਂ ਕਿਉਂ ਮਲਦੇ ਆਂ ਆਪਾਂ ਨੂੰ ਨਹੀਂ ਲੋੜ ਆਪਾਂ ਕਿਸ ਦੀ ਉਹਦਾ ਮਲ ਲਈਏ ਆਪਾਂ ਆਪਣੇ ਪਰਿਵਾਰਾਂ ਦੀ ਉਹਦਾ ਮਲ ਲਈਏ ਇਹ ਇਹ ਸਾਡੇ ਹੈਰੀਟੇਜ ਦੇ ਵਿੱਚ ਸਾਡੇ ਸਭਿਆਚਾਰ ਦੇ ਵਿੱਚ ਇਹ ਕਿਤੇ ਸ਼ਾਮਲ ਨਹੀਂ ਕਿ ਆਪਾਂ ਆਪਣੇ ਫੈਮਲੀਆ ਦੇ ਜਿਹੜੀਆਂ ਉਹ ਪ੍ਰੋਪਰਟੀਆਂ ਮਲਣੀਆਂ ਸੋ ਅੱਜ ਵੀ ਕੇਸ ਆਇਆ ਮੈਂ ਤਾਂ ਬੇਨਤੀ ਕਰ ਸਕਦਾ ਬਾਕੀ ਕਾਨੂੰਨੀ ਤੌਰ ਤੇ ਜੋ ਜੱਜ ਮਤਦ ਦਿਆ ਉਹ ਸਹੀ ਕਰਦੇ ਆ ਅਭੀ ਤੱਕ ਜਿੰਨੀ ਵੀ ਐਨਆਰਆਈਸ ਮਿਲਨੀ ਗਈ ਆਪਕੇ ਟੋਟਲ ਕਿੰਨੇ ਅਭੀ ਤੱਕ ਆਕੜੇ ਆਪਕੇ ਪਾਸ ਆਏ ਕਿ ਇਤਨੀ ਮਿਲਨੀ ਵੀ ਇਤਨੀ ਸ਼ਿਕਾਇਤਾਂ ਆਪਕੇ ਪਾਸ ਆਈਆਂ ਔਰ ਕਿੰਨੀ ਟੋਟਲ ਸਬ ਕੋ ਮਿਲਰ ਕਿੰਨੀ ਹਲ ਹੋ ਚੁਕੀ ਹੈ ਜੀਡੀਐਸਏ ਪਹਿਲਾਂ ਕਿਤੇ ਆ 9 ਮਿਲਦੇ ਆ ਨਾ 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 ਜਿਹੜੀਆਂ 9 ਮਿਲਦੀਆਂ ਕਿਤੇ ਅਸੀਂ ਉਹਦੇ ਚ ਸਾਡੇ ਕੋਲ 2000 ਕੇਸ ਆਇਆ ਸੀਗਾ 9 ਮਿਲਦੀਆਂ ਚ 2 ਸਾਲਾਂ ਚ ਔਰ ਅਸੀਂ 150 ਕੇਸ ਜਿਹੜਾ ਹੱਲ ਕਰਤਾ 200 ਕੇਸ ਅਜੇ ਬਕੀ ਬਕਾਇਆ ਪਿਆ ਜਿਹੜੇ ਕੋਰਟਾਂ ਦੇ ਵਿੱਚ ਕੇਸ ਚੱਲਦੇ ਹੋਰ ਕੋਈ ਸਾਡੀ ਉਹ ਸਾਡੇ ਬਾਰੇ ਵਸਤ ਨਹੀਂ ਕੋਈ ਨਾ ਕੇਸ ਦਾ ਹਾਈ ਕੋਰਟ ਚਾ ਕੇਸ ਦਾ ਸੈਸ਼ਨ ਕੋਰਟ ਚਾ ਕੇਸ ਦਾ ਕਿਸੇ ਕੋਰਟ ਦੇ ਵਿੱਚ ਉਹ ਵੀ ਪਾਦ ਅਸੀਂ ਲੱਗੇ ਆ ਅਗਲੇ ਦੀ ਮਤ ਕਰ ਲੱਗੇ ਆ ਹੁਣ ਜਿਹੜੀਆਂ ਛੁੱਟ ਹੋਈਆਂ ਮੈਂ ਤੁਹਾਨੂੰ ਪਹਿਲਾਂ ਦੱਸਦਾ ਕਿ ਪਿਛਲੀ ਵਾਰ ਸਾਡੇ ਕੋਲ 100 ਕੇਸ ਸੀਗਾ ਐਕਾ ਸਾਡੇ ਕੋਲ 1 ਤਿੰਨ ਕੇਸ 103 ਆਏ ਪਿਛਲੀ ਵਾਰ ਆਨਲਾਈਨ 25 ਬੰਦਿਆਂ ਨੇ ਮਤਲਬ ਸਾਨੂੰ ਆਪਣੇ ਮਸਲੇ ਜਿਹੜੇ ਦੱਸੇ ਹੀ ਅੱਜ ਦੀ ਇਹਨਾਂ ਦੇ ਮੀਟਿੰਗ ਵਿੱਚ 49 ਅਨੰਜਾਬੰਦਾਂ ਨੇ ਜਿਹੜੇ ਆਪਣੇ ਕੇਸ ਦੱਸੇ ਸਰ ਤੁਹਾਡੇ ਤੇ ਕਈ ਲੋਕ ਕਹਿੰਦੇ ਨੇ ਵੀ ਸਾਡੇ ਬਹੁਤ ਲੰਮੇ ਕੇਸ ਖਿੱਚੇ ਗਏ ਕਿਸੇ ਮੁਲਾਜ਼ਮ ਜਾਂ ਅਫਸਰਾਂ ਤੇ ਵੀ ਕੋਈ ਕਾਰਵਾਈ ਕਰੀ ਹੈ ਕਿਉਂਕਿ ਉਹਨਾਂ 'ਚ ਬਹੁਤ ਵੱਡਾ ਰੋਲ ਆ ਵੀ ਇਹਨਾਂ ਨੇ ਜਿਹੜਾ ਡਿਲੇ ਕਰੇ ਨੇ ਮਾਮਲੇ ਉਹਦੇ 'ਚ ਨਹੀਂ ਹੋਈ ਕਿਸੇ ਤੇ ਕੋਈ ਕਾਰਵਾਈ ਨਹੀਂ ਜੀ ਮੈਂ ਪਹਿਲਾਂ ਕਾਰਵਾਈ ਕੀਤੀ ਆ ਉਹ ਪਿਛਲੇ ਸਾਲਾਂ 'ਚ ਕਾਰਵਾਈ ਕੀਤੀਆਂ ਕਈ ਥਾਵਾਂ ਤੇ ਕਾਰਵਾਈਆਂ ਕੀਤੀਆਂ ਕਿਉਂਕਿ ਇਹਨਾਂ ਦਾ ਜਿਹੜੇ ਮਸਲੇ ਆ ਜਿਆਦਾ ਤਦ ਜਿਹੜੇ ਪ੍ਰਾਪਰਟੀ ਦੇ ਮਸਲੇ ਆ ਉਹ ਜਾਂ ਤੇ ਥਾਣੇ ਨਾਲ ਸੰਬੰਧਤ ਆ ਜਾਹਨਾਂ ਨੂੰ ਤਸਿਲਦਾ ਤੇ ਪਟਵਾਦੀ ਜਿਹੜਾ ਉਹ ਤੰਗ ਕਰਦਾ ਐ ਨਾ ਨਹੀਂ ਕ腐ਸ਼ਨ ਦੀ ਬਹੁਤ ਗੱਲ ਕਰਦੇ ਨੇ ਜੀ ਆ ਜੀ ਉਹੀ ਕ腐ਸ਼ਨ ਉਹ ਜਾਂਦੇ ਉੱਥੇ ਮਾਲ ਮਹਕਮੇ ਤੇ ਜਾਂ ਕ腐ਸ਼ਨ ਹੁੰਦੀ ਆ ਜਾਂ ਪੁਲਿਸ ਦੇ ਜਿਹੜੇ ਥੱਲੇ ਮੁਲਾਜ਼ਮ ਆ ਉਹ ਪੁਲਿਸ ਦੇ ਬੜੇ ਚੰਗੇ ਅਫਸਰ ਹੋਈ ਆ ਸਾਡੇ ਕੋਲ ਜਿਹੜੇ ਉਹਨਾਂ ਦੀ ਮੱਤ ਵੀ ਬੜੀ ਕਰਦੇ ਆ ਉਹਨਾਂ ਤੋਂ ਅਸੀਂ ਕਈ ਉਹਨਾਂ ਕਾਰਵਾਈਆਂ ਕੀਤੀਆਂ ਉਹਦਾ ਅਸੀਂ ਡਾਇਰੈਕਟ ਮੈਸੇਜ ਦਿੱਤਾ ਕਿ ਜਿਹੜਾ ਵੀ ਬੰਦਾ ਜਿਹੜਾ ਵੀ ਸਾਡਾ ਅਫਸਰ ਕੋਈ ਵੀ ਸਾਡਾ ਅਧਿਕਾਰੀ ਜੇਕਰ ਇਹਨਾਂ ਦੀ ਪ੍ਰਾਪਰਟੀ ਦੇ ਮਲਣ ਦੇ ਵਿੱਚ ਮਲਾਉਣ ਦੇ ਵਿੱਚ ਸ਼ਾਮਲ ਹੋਇਆ ਉਦੇ ਖਿਲਾਫ ਕਿ ਉਹਦੀ ਕਾਰਵਾਈ ਕਰਾਂਗੇ ਸਾਡੀ ਬੰਦੀ ਆ ਕਾਰਵਾਈ ਠੋਕੇ ਕਰਾਂਗੇ ਅਸੀਂ ਕਿ ਦੋ ਸਾਲਾਂ ਦੇ ਵਿੱਚ 2000 ਕੇਸ ਜਿਹੜੇ ਸੋਲਵ ਕੀਤੇ ਤੁਹਾਡੇ ਤੋਂ ਪਹਿਲਾਂ ਜਿਹੜੀ ਮੰਤਰੀ ਸੀਗੀ ਸਰਕਾਰ ਕੋ ਪਿਛਲੀ ਸਰਕਾਰ ਉਹਨਾਂ ਨੇ ਕਿੰਨੇ ਕੇਸ ਸੋਲਵ ਕੀਤੇ ਸੀ 5 ਸਾਲਾਂ ਦੇ ਮੈਨੂੰ ਪਤਾ ਨਹੀਂ ਉਹਨਾਂ ਨੇ ਕਿਤਕ ਨਿਕਤ ਮੇਰਾ ਖਿਆਲ ਤਾਂ ਕੀਤਾ ਹੀ ਕੋਈ ਨਹੀਂ ਸਾਡੇ ਕੋਲ ਇਦਾਂ ਦਾ ਕੋਈ ਰਿਕਾਰਡ ਨਹੀਂ ਨਾ ਕੇਸ ਦੇ ਮਿਲਨੀਆਂ ਕੀਤੀਆਂ ਅਸੀਂ ਸਭ ਪ੍ਰੈਕਟੀਕਲ ਮਿਲਨੀਆਂ ਕੀਤੀਆਂ ਜਿਹੜੀਆਂ ਨੌਕ ਕੀਤੀਆਂ ਉਹ ਵੀ ਤੁਹਾਨੂੰ ਦਿਖਾਈਆਂ ਸਾਹਮਣੇ ਲੋਕ ਆਉਂਦੇ ਆ ਆਪ ਆ ਕੇ ਆਪਣੇ ਕੇਸ ਦੱਸਦੇ ਆ ਜਿਹੜਾ ਅੱਜ ਵੀ ਕੀਤੀ ਆ ਜਾਂ 4 ਦਸੰਬਰ ਤੋਂ ਆਨਲਾਈਨ ਦੇ ਉਹ ਸਭ ਨੂੰ ਥੋੜੀ ਜਾ ਰਹੀ ਹੈ ਸਭ ਦੇਖਦੇ ਸਮਝਦਕ ਦੀ ਗੱਲ ਮੈਨੂੰ ਪਿਛਲੀਆਂ ਸਰਕਾਰਾਂ ਦਾ ਅਜਾ ਕੱਲ ਹੀ ਚੇਤਾ ਕਰਾਉਂਦੇ ਤੁਸੀਂ ਇਹ ਓਕਦੇ ਹੋਇਆ ਹੁੰਦਾ ਤੇ ਆ ਸਾਡੇ ਕੋਲ ਥੋੜਾ ਹੁੰਦੇ ਜਿਹੜੇ ਬੰਦੇ ਕਹਿੰਦੇ 5 ਸਾਲ ਹੋ ਗਏ ਧੱਕੇ ਖਾਂਦੇ ਆ ਤੂੰ 7 ਸਾਲ ਹੋ ਗਏ ਧੱਕੇ ਖਾਂਦੇ ਆ ਤੂੰ ਉਹਨਾਂ ਦੇ ਧੱਕੇ ਲੋਕਾਂ ਦੇ ਸਾਡੇ ਕੋਲ ਆਉਂਦੇ ਹੁਣ ਕਿੱਥੋਂ ਆ ਜਾਂਦੇ ਮੰਤਰੀ ਜੀ ਕੋਈ ਐਸੇ ਵੀ ਕੇਸ ਆਏ ਨੇ ਕਿ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਧੋਰੀ ਕੀਤੀ ਹੋਏ ਕੋਈ ਇਸ ਤਰ੍ਹਾਂ ਦੇ ਟਰੈਵਲ ਏਜੰਟਾਂ ਦਾ ਨਾਮ ਜੀਕਰ ਇਹ ਇਦਾਂ ਦੇ ਵੀ ਆਏ ਸਾਡੇ ਕੋਲ ਆਹ ਟਰੈਵਲ ਏਜੰਟਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਪਿਛਲੇ ਸਾਲ ਬ ਵਾਸਪਾਸ ਕਰਾਇਆ ਲੋਕਾਂ ਦੇ ਕੇਸ ਵੀ ਦਰਜ ਕੀਤੇ ਟਰੈਵਲ ਡਾਟਾ ਦੇ ਉੱਤੇ ਸਰ ਕੋਈ ਫਾਸਟ ਟਰੈਕ ਪ੍ਰਵੀਜ਼ਨ ਹੈ ਜੀ ਕੋਈ ਕੇਸ ਤੁਰੰਤ ਅਰੈਸਟਡ ਹੋਵੇ ਜਾਂ ਤੁਰੰਤ ਕੋ ਕਾਰਵਾਈ ਹੋਵੇ ਕੋਈ ਤੁਹਾਡਾ ਟੋਲ ਨੰਬਰ ਨਹੀਂ ਇਹ ਸਾਡੇ ਕੋਲ ਇਦਾਂ ਦੀ ਹੈ ਨਹੀਂ ਪਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਇਦਾਂ ਦਾ ਇੱਕ ਸਿਸਟਮ ਜਿਹੜਾ ਉਹ ਆਪਣੇ ਮਤਲਬ ਜਿਹੜਾ ਲਾਰਡ ਡਿਪਾਰਟਮੈਂਟ ਹੈ ਉਹਦੇ ਵੱਲੋਂ ਤੇ ਚੀਫ ਜਸਟਿਸ ਸਾਹਿਬ ਨੂੰ ਕਹਿ ਕੇ ਹਾਈ ਕੋਰਟ ਦੇ ਨੂੰ ਆਪਾਂ ਕੋਈ ਇਦਾਂ ਦੀ ਆ ਫਾਸਟ ਟਰੈਕ ਕੋਟਾਂ ਜਿਹੜੀਆਂ ਪੰਜਾਬ ਦੇ ਵਿੱਚ ਤਿੰਨ ਚਾਰ ਜਿਹੜੀਆਂ ਏਰੀਆ ਵੰਡ ਕੇ ਬਣਾ ਦਈਏ ਜਿੱਥੇ ਅਨਰੋਗ ਇਹਦੇ ਕੇਸ ਜਿਹੜੇ ਛੇਤੀ ਹੱਲ ਹੋ ਜਾਣ ਇਹ ਮੈਂ ਸੀਐਮ ਸਾਹਿਬ ਨੂੰ ਆਲਰੇਡੀ ਕਹਿਆ ਹੈ ਮਾਨ ਸਾਹਿਬ ਨੂੰ ਔਰ ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਕਰਾਂਗੇ ਆਪਾਂ ਹਾਂਜੀ ਠੀਕ ਹੈ ਠੀਕ ਹੈ ਹਾਂ ਓਕੇ ਓਕੇ ਓਕੇ